ਤਨ ਓਏ ਸੰਤ ਜਿਨ ਐਸੀ ਜਾਣੇ ਤਿਨ ਕੋ ਮਿਲਬੋ ਸਾਰੰਗ ਪਾਣੇ ਉਹ ਸੰਤ ਜਨ ਵੀ ਧਨ ਨੇ ਜਿਨ੍ਹਾਂ ਨੇ ਇਸ ਅਸਲੀਅਤ ਨੂੰ ਜਾਣਿਆ ਹੈ ਕਿ ਕਿ ਤਿੰਨੇ ਪੂਜਨੇ ਇਕ ਨੇ ਗੋਪਾਲ ਗੁਰੂ ਤੇ ਅੰਨ ਇਹਨਾਂ ਚਾਰਾਂ ਨੂੰ ਬਰਾਬਰੀ ਦੇ ਦਿੱਤੀ ਹੈ ਭਗਤ ਕਵੀਰ ਨੇ ਧਨ ਓਏ ਸੰਤ ਜਿਨ ਐਸੇ ਜਾਣੇ ਦਿੰਨ ਕੋ ਮਿਲ ਬਹੁ ਸਾਰੰਗ ਪਾਣੇ ਤਨ ਭੋਜਨ ਹੈ ਜੀਵਨ ਭਰ ਅਗਰ ਕੋਈ ਰਜ਼ਕ ਦੀ ਤਲਾਸ਼ ਦੇਚ ਵੀ ਆਪਣੀ ਜ਼ਿੰਦਗੀ ਬਤੀਤ ਕਰ ਗਿਆ ਤਾਂ ਇਹਦੇ ਕੋਲ ਕੇਵਲ ਸਰੀਰਕ ਜੀਵਨ ਸੀ ਮਾਨਸਿਕ ਨਹੀਂ ਸੀ ਤੇ ਸਰੀਰਕ ਜੀਵਨ ਤੇ ਪਸ਼ੂਆਂ ਕੋਲ ਵੀ ਹੈ ਦਿਨ ਬਰੋ ਵੀ ਰਜ਼ਕ ਦੀ ਤਲਾਸ਼ ਕਰਦੇ ਨੇ ਇਹ ਮਨੁੱਖ ਪਸ਼ੂਆਂ ਤੋਂ ਉੱਚਾ ਨਹੀਂ ਹੈ ਉਸਤਾਖੀ ਮਾਫ ਇਹ ਮਨੁੱਖ ਕੋਈ ਪਸ਼ੂਆਂ ਨਾਲੋਂ ਮਹਾਨ ਨਹੀਂ ਸਾਰਾ ਦਿਨ ਦਾਣਾ ਦੁਣ ਕਾ ਪੰਛੀ ਵੀ ਲੱਭਦੇ ਨੇ ਜੰਗਲ ਦੇ ਸਾਰਾ ਦਿਨ ਰਿਜ਼ਕ ਚੋਪਾਏ ਜਾਨਵਰ ਵੀ ਲੱਭਦੇ ਨੇ ਕੀ ਹੋਇਆ ਤੂੰ ਦਿਨ ਭਰ ਰੋਟੀ ਲੱਭਦਾ ਰਿਹਾ ਇਹਦੇ ਨਾਲ ਤੇਰੀ ਮਹਾਨਤਾ ਥੋੜੀ ਹੈ ਪੰਛੀ ਵੀ ਲੱਭਦੇ ਨੇ ਕੀੜੀਆਂ ਵੀ ਲੱਭਦੀਆਂ ਨੇ ਆਪਣਾ ਰਿਜ਼ਕ ਕੀੜੇ ਵੀ ਲੱਭਦੇ ਨੇ ਮਕੋੜੇ ਵੀ ਲੱਭਦੇ ਨੇ ਪੰਛੀ ਵੀ ਲੱਭਦੇ ਨੇ ਪਸ਼ੂ ਵੀ ਲੱਭਦੇ ਨੇ ਕੀ ਜ਼ਿੰਦਗੀ ਤੇ ਉਹਨਾਂ ਕੋਲ ਵੀ ਹੈ ਕੀ ਹੋਇਆ ਤੇਰੇ ਕੋਲ ਹੈ ਮਨੁੱਖ ਦੀ ਸਾਰੀ ਭਜ ਦੌੜ ਅਗਰ ਰਜ਼ਕ ਰਹੀ ਆਲਿਗ ਦੁਆਲੇ ਹੈ ਤੋ ਇਹ ਮਨੁੱਖ ਕੋਈ ਪਸ਼ੂਆਂ ਤੋਂ ਉੱਚਾ ਨਹੀਂ ਹੈ ਗੁਸਤਾਖੀ ਮਾਫ ਅੱਜ ਮਨੁੱਖ ਜਿੰਨਾ ਭੋਜਨ ਦੇ ਨੇੜੇ ਹੈ ਪਹਿਲੇ ਨਹੀਂ ਸੀ ਅੱਜ ਜਿੰਨਾ ਮਨੁੱਖ ਭਜਨ ਤੋਂ ਦੂਰ ਹੈ ਪਹਿਲੇ ਨਹੀਂ ਸੀ ਪਹਿਲੇ ਨਹੀਂ ਸੀ ਅੱਜ ਜਿੰਨਾ ਮਨੁੱਖ ਪਦਾਰਥ ਦੇ ਨੇੜੇ ਹੈ ਪਹਿਲੇ ਨਹੀਂ ਸੀ ਅੱਜ ਜਿੰਨਾ ਮਨੁੱਖ ਪਰਮਾਤਮਾ ਤੋਂ ਦੂਰ ਹੈ ਪਹਿਲੇ ਨਹੀਂ ਸੀ ਅੱਜ ਜਿੰਨਾ ਮਨੁੱਖ ਨੇ ਪਦਾਰਥਾਂ ਨੂੰ ਜਿੰਨਾ ਆਪਣੇ ਅਨੁਕੂਲ ਕਰ ਲਿਆ ਹੈ ਪਹਿਲੇ ਪਦਾਰਥ ਇਸ ਦੇ ਅਨੁਕੂਲ ਇਤਨੇ ਨਹੀਂ ਸਨ ਅੱਜ ਜਿੰਨਾ ਇਹ ਪਰਮਾਤਮਾ ਦੇ ਪ੍ਰਤੀਕੂਲ ਚੱਲ ਰਿਹਾ ਹੈ ਪਹਿਲੇ ਨਹੀਂ ਚੱਲਦਾ ਇਤਨਾ ਨਹੀਂ ਸੀ ਭਾਰਤ ਦੇ ਚ ਕਦਮ ਕਦਮ ਤੇ ਮੰਦਰ ਬਣੇ ਉਸ ਜ਼ਮਾਨੇ ਚ ਜਦ ਮਨੁਖਾ ਦਾ ਮਨ ਪਰਮਾਤਮਾ ਦੇ ਅਨੁਕੂਲ ਸੀ ਧਰਮ ਗ੍ਰੰਥਾਂ ਦੀ ਰਚਨਾ ਹੋਈ ਕਦਮ ਕਦਮ ਤੇ ਮੰਦਰ ਬਣੇ ਆਸ਼ਰਮ ਬਣੇ ਤੀਰਥ ਬਣੇ ਹੈਰਾਨਗੀ ਹੋਈ ਜੈਸੇ ਪ੍ਰਤੀਕੂਲ ਹੋਏ ਥੀਏਟਰ ਬਣੇ ਕਲੱਬ ਬਣੇ ਵੈਸ਼ਿਆਲੇ ਬਣੇ ਸ਼ਰਾਬਖਾਨੇ ਬਣੇ ਔਰ ਇਸ ਤੋਂ ਇਲਾਵਾ ਆਯਾਸ਼ੀ ਦੇ ਅੱਡੇ ਬਣੇ ਇਹ ਹੀ ਕੁਝ ਬਣੇ ਨੇ ਬੇਰौनक ਹੋ ਗਏ ਮੰਦਰ ਹੁਣ ਧਰਮ ਗ੍ਰੰਥਾਂ ਦਾ ਜਨਮ ਨਹੀਂ ਆਉਂਦਾ ਹੁਣ ਫੈਸ਼ ਕਿਤਾਬਾਂ ਦਾ ਜਨਮ ਆਉਂਦਾ ਹੈ ਜਿੰਸੀਅਤ ਨਾਲ ਭਰੀਆਂ ਹੋਈਆਂ ਕਹਾਣੀਆਂ ਦਾ ਜਨਮ ਆਉਂਦਾ ਹੈ ਹੁਣ ਘਰ-ਘਰ ਦੇ ਵਿੱਚ ਫਿਲਮੀ ਮੈਗਜ਼ੀਨ ਪੜੇ ਜਾਂਦੇ ਨੇ ਹੁਣ ਘਰ-ਘਰ ਦੇ ਵਿੱਚ ਗੰਦਾ ਸਾਹਿਤ ਪੜਿਆ ਜਾਂਦਾ ਹੈ ਗੰਦਾ ਡਿਟੇਚਰ ਪੜਿਆ ਜਾਂਦਾ ਹੈ ਹੁਣ ਕਦਮ ਕਦਮ ਦਿੱਤੇ ਮਨੁੱਖ ਫੈਸੀ ਲਿਟਰੇਚਰ ਨੂੰ ਜਨਮ ਦੇ ਰਹੇ ਉਹ ਜ਼ਮਾਨਾ ਲੰਘ ਗਿਆ 108 ਉਪਨਿਸ਼ਦਾਂ ਚਾਰ ਵੇਦ 18 ਪ੍ਰਾਣ 27 ਸਿਮਰਤਿਆਂ ਹਜ਼ਾਰਾਂ ਭਗਤਾਂ ਦੇ ਬੋਲ ਕਿਤਾਬਾਂ ਦੇ ਰੂਪ ਵਿੱਚ ਖੋ ਗਈ ਗੱਲ ਆਈ ਤੇ ਰੋਜ਼ ਫਿਲਮੀ ਮੈਗਜ਼ੀਨ ਨਵੇਂ ਤੋਂ ਨਵੇਂ ਛਪਦੇ ਨੇ बिकਦੇ ਨੇ ਔਰ ਮਨੁੱਖ ਪੜਦੇ ਨੇ ਅੱਜ ਮਨੁੱਖ ਦੀ ਲਾਇਬ੍ਰੇਰੀ ਦਾ ਸ਼ਿੰਗਾਰ ਧਰਮ ਗ੍ਰੰਥ ਨਹੀਂ ਨੇ ਫੈਸ਼ਨ ਲਿਟਰੇਚਰ ਹੈ ਜਾਂ ਕਹਾਣੀਆਂ ਨੇ ਨਾਵਲ ਨੇ ਮੈਂ ਫਿਰ ਦੌੜਾਂਗਾ ਅੱਜ ਜਿੰਨਾ ਮਨੁੱਖ ਰੋਟੀ ਦੇ ਨੇੜੇ ਪੜ੍ਹੇ ਨਹੀਂ ਸੀ ਅਜ ਮਨੁੱਖ ਜਿੰਨਾ ਪ੍ਰਮਾਤਮਾ ਤੋਂ ਦੂਰ ਹੈ ਪਹਿਲੇ ਨਹੀਂ ਸੀ